मैं देखता कई बार बहुत बंद बहुत भंडे करते हैं या तो असफल हो जाते हैं, करते हैं। या फिर वो इस कदर हैं, आउट हो जाए नहीं तो अच्छा काम या करते हो यामानदार होम मिलता है जे थोड़ा कम रिपीट नहीं हो रहा अच्छे होने के बावजूद तो अपने आप का भी मुलानकन करो एक इंडस्ट्री की ना एक खासियत है ਜਿਹੜੇ ਚੁਗਲ ਪ੍ਰਵਿਰਤੀ ਦੇ ਲੋਕ ਹੋਣਾ ਉਹਨਾਂ ਨੂੰ ਬਹੁਤ ਦਾ ਚੰਗਾ ਮਿਲਦਾ ਹੈ। ਸਮਝ ਦੇ ਕੋਸ਼ਿਸ਼ ਕਰੋ ਕਿ ਜਿੱਥੇ ਕੰਮ ਕਰ ਲੈ ਜਿੱਥੇ ਗੱਲ ਕਰ ਲਈ ਜਾਂ ਸੁਣ ਲਈ ਉਹ ਉੱਥੇ ਛੱਡ ਦੇ। ਕਿਉਂਕਿ ਇਹ ਤਾਂ ਟਰੈਵਲ ਕਰਦੇਗਾ। ਜੇ ਤੁਸੀਂ ਕੁਝ ਵੀ ਬੋਲੋਗੇ ਕਦੇ ਨਾ ਕਦੇ ਕਿਸੇ ਨੂੰ ਖਬਰ ਹੋ ਜਾਏ। ਸੋ ਇਹ ਹੋ ਨਹੀਂ ਸਕਦਾ ਕਿ ਅੱਛੇ ਆਰਟਿਸਟ ਨੂੰ ਕੰਮ ਨਾ ਮਿਲੇ। ਮੈਂ ਤਾਂ ਜੀ ਅਸੀਂ ਪਹਿਲਾਂ ਹਾਸ਼ਿਰ ਬਣਾਏ। ਤੇ ਮੈਂ ਉਹਦੇ ਚ ਕਿੰਨੇ ਬੰਦੇ ਨੂੰ ਕੰਮ ਦਿੱਤਾ। ਸਾਰੇ ਨਵੇਂ ਸੀ। ਫਿਰ ਹੱਸ਼ਰ ਤੋਂ ਬਾਅਦ ਇੱਕ ਮਹੀ ਉਹਦੇ ਚ ਕੋਈ ਰਿਪੋਰਟ ਸੀ ਸਾਰੇ ਨਵੇਂ ਨਵੇਂ ਸੀ ਫਿਰ ਦੇਸੀ ਰੋਗ ਹੋ ਗਿਆ ਫਿਰ ਹਿੱਟਰ ਸਾਰਿਆਂ ਚ ਨਵੇਂ ਬਾਅਦ ਚ ਫਿਰ ਅਲੱਗ ਨਬਰ ਜਾਣਾ ਚਲ ਗਿਆ ਇਸ ਫਿਲਮ ਨੂੰ ਪਏ ਸਾਰੇ ਤੱਕ ਸੁ ਕੋਸ਼ਿਸ਼ ਇਹ ਹੈ ਵੀ ਨਵੇਂ ਬੱਚਿਆਂ ਨੂੰ ਪਹਿਲਨਾ ਹੈ ਆਪਦੇ ਆਪ ਨੂੰ ਸੱਚੀ ਸੂਚੀ ਉਹਦੇ ਚ ਢਾ ਲਓ ਔਰ ਹਾਰਡ ਵਰਕ ਕਰੋ ਕੋਈ ਵੀ ਅੱਛਾ ਆਰਟਿਸਟ ਤੁਹਾਡੀ ਨਜ਼ਰ ਚ ਆਏ ਯਾ ਤੁਹਾਨੂੰ ਜਾਣਦਾ ਹੈ ਤਾਨੂੰ ਲੱਗਦਾ ਕਿ ਇੱਕ ਦੇਸੇ ਰੋਲ ਦੇ ਕਾਬਲ ਹੈ ਜੇ ਤੋ ਵੀ ਤੁਸੀਂ ਕੋਈ ਕੰਮ ਬਣਾਵਾਂਗੇ ਤਾਂ ਜ਼ਰੂਰ ਬਣਾ ਦੇਵੋ ਅੱچھے ਆਰਟਿਸਟਾਂ ਦੇ ਦਰਵਾਜ਼ੇ ਤੇ ਹੈ ਖੜਿੱਤਾ ਹੈ ਕਿ ਬਿਨਾਂ ਰਿਆਜ਼ ਤੋਂ ਬਿਨਾਂ ਮਿਹਨਤ ਤੋਂ ਕੋਈ ਵੱਡੀ ਇਸ ਤਰ੍ਹਾਂ ਦੀ ਚੀਜ਼ ਚੱਲ ਜਾਂਦੀ ਹੈ ਜਿਹੜੀ ਕੋਈ ਵਾਲੈਂਟ ਹੁੰਦੀ ਹੈ ਜਿਹੜੀ ਕਿਤੇ ਚਿਕਨ ਤੋਂ ਬੋਸ ਤੱਕ ਨਹੀਂ ਲੱਗੇ ਜਾਂ ਚੈਲੇਂਜ ਚ ਮਟ ਮੈਨੂੰ ਲੱਗਦਾ ਕਿ ਜੇ ਤੁਸੀਂ ਕੋਈ ਚੰਗਾ ਮਕਾਮ ਪਾਉਣਾ ਚਾਹੁੰਦੇ ਹੋ ਰੋਧ ਲਈ ਸਬਰ ਤੇ ਸੰਜਮ ਹੋਵੇ ਤੇ ਕੋਸ਼ਿਸ਼ ਕਰੋ ਵੀ ਰਾਤੋ ਰਾਤ ਜਗਾਣਾ ਆਪਣੀ ਵੇਸ ਤੇ ਜਾ ਲੇਗਾ ਹਾਂ ਉਹ ਕਈ ਵਾਰੀ ਇਹ ਹੋ ਜਾਂਦਾ ਤੁਹਾਡੀ ਨਿਗਾਹ ਚ ਕਈ ਵਾਰੀ ਕਈ ਬੰਦੇ ਹੁੰਦੇ ਪਰ